ਵਿੱਚ ਹਰਜਿੰਦਰ ਹੋਣਾ ਦੇ ਪਿੰਡ ਦੇ ਵਿੱਚ ਆਓ ਸਰਦਾਰ ਕੁਲਦੀਪ ਸਿੰਘ ਜੀ ਆਪਣੇ ਸਾਥੀਆਂ ਦੇ ਨਾਲ ਗੇੜੀ ਦੇ ਰਹੇ ਹੈ ਵੀ ਮੇਲਾ 7ਵੇਂ ਸਾਲ ਦਾ ਐਨ ਦੁਨੀਆ ਦੇ ਵਿੱਚ ਗੱਲਾਂ ਹੋ ਰਹੀਆਂ ਔਰ ਕਬੱਡੀ ਖੇਡ ਮੈਦਾਨ ਦੇ ਵਿੱਚ ਲੁੱਦਰ ਦੀ ਪੈ ਚੁੱਕੀ ਹੈ। ਟਾਂਡੇ ਵਾਲਾ ਕੀਪਾ ਪੁੱਜਾ ਹੋਇਆ, ਹੋਠੀਆਂ ਵਾਲਾ ਸੋਨਾ ਸੁੱਖੇ ਰੰਧਾਵੇ ਉਹਨਾਂ ਦਾ, ਗੁਰਜੀਵ ਨੰਨਣ ਉਹਨਾਂ ਦਾ, ਪਰ ਲੁੱਦਰ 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 ਵਾਹ ਲੁੱਦਿਆ।
ਲੁੱਦਰ ਲੁੱਦਰ ਹੈ, ਲੁੱਦਰ ਲੁੱਦਰ ਹੈ, ਸਾਹਮਣੇ ਬੰਟੀ ਟਿੱਬੇ ਵਾਲਾ।
ਹਰਮਨ ਚਾਲ ਅੰਟਾਰੀਓ ਖਾਲਸਾ ਦਰਬਾਰ ਕਬੱਡੀ ਕਲੱਬ ਦੇ 2000 ਰੁਪਇਆ ਪਾਲੇ ਦੇ ਲਈ ਪੁੱਜਦਾ ਕਰਦੇ ਆ, ਬਹੁਤ ਬਹੁਤ ਧੰਨਵਾਦ ਕਰਦੇ।
ਤੇ ਉਧਰੋਂ ਸੱਤਾ ਮਠੱਡਾ ਜੀ ਜੂਕੇ ਬੈਠੇ ਵਧਾਈਆਂ ਭੇਜਦੇ ਆ ਮੇਰੇ ਵੀਰਿਓ। ਲੈ ਵੀ ਤੁੱਗਾ ਵਾਲਿਆ, ਉਹ ਤੇਰਾ ਜੱਫਾ ਵੇਖਣਾ ਮੈਂ ਨਹੀਂ ਕਹਿੰਦਾ, ਐਂਟੀ ਧੁੱਗਾ ਜੀ ਕਹਿੰਦੇ ਆ, ਕਰਨ ਕੁਮਾਰ ਕਹਿੰਦਾ ਤੇ ਇੱਕ ਪਾਸੇ ਬੱਲੇ ਬੱਲੇ ਲੱਖਾਂ ਤੇ ਦੂਜੇ ਪਾਸੇ ਬੰਟੀ ਟਿੱਬਾ।
ਲੈ ਵੀ ਸੰਧੂਆ, ਸੰਧੂਆ ਵੇਖ ਉਧਰ ਕੌਣ ਆਇਆ, ਗੋਨਿਆਣੇ ਵਾਲਾ ਮਾਨ ਆਇਆ, ਮਾਨ ਗੋਨਿਆਣੇ ਵਾਲਾ ਆਇਆ, ਅਮਰਤ ਮਾਨ ਮੇਰੇ ਵੀਰੋ। ਅਮਰਤ ਮਾਨ ਜੀ ਜੀਆਂ ਨੂੰ ਆਖਿਆ ਜਾ ਰਿਹਾ ਅੱਜ ਦੇ kabaddi cup ਦੇ ਵਿੱਚ ਇੰਦਰਜੀਤ ਧੁੱਗੇ ਹੋਣਾ ਵੱਲੋਂ। ਆਓ ਬਠਿੰਡੇ ਵਾਲੇ ਨੇ ਕਹਿੰਦੇ ਮੱਥਾ ਟੇਕ ਦਿੱਤਾ, ਸੰਗਤ ਨੂੰ ਬੁਲਾ ਦਿੱਤੀ ਆ ਫਤਿਹ।
ਜਲਾਲਪੁਰੀਆ ਜਲਾਲਪੁਰੀਆ, ਇਹ ਬਾਲਾ, ਇਹਦੀ ਦੁਨੀਆ ਦੀਵਾਨੀ ਹੈ, ਇਹ ਜੀਤੇ ਦਾ ਵੀਰ, ਇਹ ਸਰਦਾਰ ਸੋਹਣ ਸਿੰਘ ਦਾ ਪੁੱਤੋ ਮੇਰੇ ਵੀਰਿਓ।
ਆਓ
ਇੱਕ ਪਾਸੇ ਛੰਨਾ ਵਾਲਾ ਪਾਲੀ ਹੈ, ਇੱਕ ਪਾਸੇ ਛੰਨਾ
ਪਾਲੀ ਛੰਨਾ ਵਾਲਾ।
ਹੈਲੋ ਪਾਲਾ ਸੋਤਾ ਜੀ, ਬਬਲੂ ਕੁਰੂਕਸ਼ੇਤਰ ਤੇ ਬਲਵੀਰ ਮੱਧੂ ਕਹਿੰਦੇ ਪਾਲਾ ਜਲਾਲਪੁਰੀਆ ਜਿੰਨੇ ਵੀ ਜੱਫੇ ਲਾਊ ਹਰ ਜੱਫਾ 2000 ਦਾ ਹੋਣੇ ਦਾ ਭਰਾਵਾਂ ਵੱਲੋਂ।
ਵਾਲਾ ਪਾਲੀ ਆ ਉਹ ਮੇਰੇ ਵੀਰਿਓ।
ਦੁੱਲੇ ਲਈ ਕੀਪਾ ਟਾਂਡਾ ਜੀ, ਸੁੱਖਾ ਰੰਧਾਵਾ ਜੀ, ਗੁਰਜੀਤ ਨੰਨੜ, ਗੁਰਜੀਤ ਬਾਈ ਕੰਧਾਲੇ ਜੱਟਾਂ ਵਾਲਾ ਤੇ ਨਾਲ ਸੋਨਾ ਕਹਿੰਦਾ ਵੀ
ਲਓ ਦੁੱਲਾ ਦੁੱਲਾ ਦੁੱਲਾ
ਤੁੱਕ ਤੁੱਕ
5000।
ਦੁੱਲਾ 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 ਦੁੱਲਾ, ਬਾਹੋ ਦੁੱਲਿਆ, ਬਾਹੋ ਦੁੱਲਿਆ।
ਤੁੱਕ ਤੁੱਕ ਠਾ ਠਾ ਠਾ। ਆਓ ਵੇਖਦੇ ਆ ਮੇਰੇ ਵੀਰਿਓ, ਸੁਲਤਾਨ ਸ਼ਮਸ਼ਪੁਰੀਆ, ਸੁਲਤਾਨ ਸ਼ਮਸ਼ਪੁਰੀਆ,
ਬਲਵਿੰਦਰ ਸਿੰਘ ਜੀ ਮਨੀਲਾ ਵਾਲੇ 2000 ਰੁਪਇਆ ਪਾਲੇ ਦੇ ਜੱਫੇ ਦਾ। ਐਮੀ ਵਿਰਕਾ ਖੇਡ ਮੈਦਾਨ ਦੇ ਵਿੱਚ ਮੇਰੇ ਵੀਰੋ।
ਸੁਲਤਾਨ।
ਅਮਰਤ ਮਾਨ ਹੈ, ਮਨਕਿਰਤ ਔਲਖ ਨਹੀਂ ਪੁੱਜ ਸਕਿਆ, ਗੈਰੀ ਸੰਧੂ ਨਹੀਂ ਪੁੱਜ ਸਕਿਆ, ਪਰ ਉਹਨਾਂ ਦੀ ਹਾਜ਼ਰੀ ਆਪਾਂ ਲਵਾਉਂਦੇ ਆ। ਆਓ ਸਾਹਮਣੇ ਸੁਲਤਾਨ ਸ਼ਮਸ਼ਪੁਰੀਆ। ਲੈ ਵੀ ਕੁਲਦੀਪ ਢੰਡਵਾੜ,
ਲੈ ਵੀ ਰੁਪਿੰਦਰ, ਅੱਜ ਧੁੱਗੇ ਭਰਾਵਾਂ ਦੇ ਮੇਲੇ ਨੇ ਦੁਨੀਆ ਨਚਾਤੀ, ਧੁੱਗੇ ਭਰਾਵਾਂ ਦੇ ਮੇਲੇ ਨੇ ਦੁਨੀਆ ਨਚਾ ਦਿੱਤੀ
ਸੰਧੂ ਸਾਹਿਬ,
ਹੈਲੋ।
ਓ ਮੇਰੇ ਵੀਰਿਓ।
ਜੱਸੀ ਢੰਡਵਾੜ ਤੇ ਕੁਲਦੀਪ ਢੰਡਵਾੜ ਜੀ ਕਹਿੰਦੇ 5000 ਦੇਵਾਂਗੇ ਜਿੰਨੇ ਵੀ ਸ਼ਾਹ ਕੋਟੀਏ ਜੱਫੇ ਲਾਉਣਗੇ।
ਤੇ ਨਾਲ ਸੰਧੂ ਬ੍ਰਦਰ ਬੇਰੀਆ ਵਾਲੇ ਮੇਰੇ ਵੀਰਿਓ 5000 ਜਿੰਨੇ ਵੀ ਸ਼ਾਹਕੋਟ ਵਾਲੇ ਜੱਫੇ ਲਾਉਣਗੇ। ਆ ਲੂਦਾ।